ਕੀ ਕਹਿਣਾ ਚਾਹੋਗੇ ਮੁੱਖ ਮੰਤਰੀ ਬਾਰੇ ਜੋ ਅਫਵਾਹਾਂ ਫੈਲ ਰਹੀਆਂ ਜਾਂ ਚਰਚਾ ਹੋ ਰਹੀ ਹੈ?
ਹਾਂਜੀ, ਵੇਖੋ, ਮੈਂ ਜਦੋਂ ਕਿਸੇ ਦੀ ਬਿਮਾਰੀ ਤੇ ਕਿੰਤੂ ਪਰੰਤੂ ਕੀ ਕਰਦੇ ਆ ਨਾ ਕੁਝ ਕਾਲਰ ਵੀਰ, ਮੈਂ ਸਮਝਣਾ ਕੁਝ ਨੂੰ ਤੇ ਇਹ ਫੋਬੀਆ ਹੋਇਆ ਵੀ ਉਹ ਸ਼ਰਾਬ ਪੀਂਦਾ ਤੇ ਉਹਦੇ ਲਿਵਰ 'ਚ ਨੁਕਸ ਆ ਜਾਂ ਉਹਨੇ ਪਖੰਡ ਕੀਤਾ ਜਾਂ ਕੁਝ ਕੀਤਾ, ਇਹ ਕਿਹਾ ਜਾਂ ਨਹੀਂ ਕਿਹਾ।
ਹੂੰ ਹੂੰ
ਮੈਂ ਹੁਣੇ ਸ਼ੁਰੂ ਕੀਤਾ ਜੇ ਆਪਣਾ ਇਹ ਵੇਖਣਾ।
ਹੂੰ
ਰਹਿ ਗਈ ਗੱਲ, ਮੈਂ ਖੁਦ ਮਰੀਜ਼ ਆ, 13 ਕੈਪਸੂਲ ਸਵੇਰ ਵੇਲੇ ਤੇ 15 ਸ਼ਾਮ ਨੂੰ ਲੈਣਾ ਵਾ ਗੋਲੀਆਂ, ਕਿਉਂਕਿ ਮੈਂ ਕਿਡਨੀ ਟ੍ਰਾਂਸਪਲਾਂਟ ਕਰਾਈ ਆ, ਮੈਂ ਹਾਰਟ ਦਾ ਵੀ ਪੇਸ਼ੈਂਟ ਆ, ਡਾਇਬੀਟੀਜ਼ ਦਾ ਵੀ।
ਅੱਛਾ ਜੀ। ਹੂੰ
ਕਿਹੜੀ ਗੱਲ ਬਿਮਾਰੀ ਆ ਜਿਹਦਾ ਮੈਂ ਪੇਸ਼ੈਂਟ ਨਹੀਂ ਗਾ? ਇੱਥੋਂ ਐਂਬੂਲੈਂਸ ਤੇ ਜਾਣਾ ਹਸਪੀਟਲ ਤੇ 4 ਘੰਟੇ ਬਾਅਦ ਜਾ ਕੇ ਮੇਰੀ ਉਹ ਜਿਹੜੀ ਬਿਮਾਰੀ ਆ ਕੰਟਰੋਲ ਹੁੰਦੀ ਆ। ਇਹ ਜਿਹੜਾ ਆਂਦੇ ਆ ਨਾ ਇਹਨੂੰ ਨੁਕਸ ਪਿਆ ਭਗਵੰਤ ਮਾਨ ਨੂੰ, ਇਹੋ ਮੈਨੂੰ ਪਿਆ ਵਾ। ਅੱਜ ਤੋਂ 1.5 ਮਹੀਨਾ ਪਹਿਲਾਂ ਐਂਬੂਲੈਂਸ ਤੇ ਮੈਂ ਗਿਆ ਵਾਂ ਤੇ ਬਲੱਡ ਪ੍ਰੈਸ਼ਰ ਕਦੇ ਉਤਲਾ ਜਿਹੜਾ ਵਾ ਆ ਜਾਂਦਾ ਸੀ 60 ਤੇ, ਉਤਲਾ 60 ਤੇ, ਤੇ ਹੇਠਲਾ 49 ਤੇ।
ਹੂੰ
ਇਹ ਜਦੋਂ ਅੱਪ ਹੁੰਦਾ ਸੀ ਤੇ ਪੂਰਾ 20-25 ਨੰਬਰ ਪਲੱਸ ਹੋ ਜਾਂਦਾ ਸੀ।
ਹੂੰ
ਮੇਰਾ ਕਹਿਣ ਦਾ ਮਤਲਬ ਕਿੰਤੂ ਪਰੰਤੂ ਕਰਨਾ ਕਿਸੇ ਦੀ ਬਿਮਾਰੀ ਤੇ, ਇਹ ਇੱਕ ਸਿਆਸਤ ਦਾ ਹਿੱਸਾ ਬਣ ਜਾਂਦਾ ਵਾ। ਇਹਨੂੰ ਬਿਮਾਰੀ ਨੂੰ ਬਿਮਾਰੀ ਦੀ ਤਰ੍ਹਾਂ ਲਿਆ ਜਾਣਾ ਚਾਹੀਦਾ ਵਾ। ਜਾਣ ਕੇ ਪਖੰਡ ਕੌਣ ਕਰਦਾ, ਕਿਸ ਤਰ੍ਹਾਂ ਕਰਦਾ, ਕੇਜਰੀਵਾਲ ਨੇ ਲਾਹ ਦੇਣਾ, ਨਹੀਂ ਲਾਹ ਦੇਣਾ, ਇਹ ਸਿਆਸੀ ਮਸਲਾ ਉਹਨਾਂ ਦਾ ਪੈ ਨਜਿੱਠਦੇ ਰਹਿਣ। ਸਾਨੂੰ ਕਾਲਰਾਂ ਨੂੰ ਘੱਟ ਤੋਂ ਘੱਟ ਇਹਦੇ ਤੇ ਵਿਚਾਰ ਕਰਨੀ ਚਾਹੀਦੀ ਆ। ਕਿਸੇ ਦੇ ਬਿਮਾਰੀ ਤੇ ਤਬਸਰਾ ਕਰੀ ਜਾਣਾ ਵੀ ਉਹ ਜਾਣ ਕੇ ਪਿਆ ਜੀ, ਉਹਨੂੰ ਐਸ ਗੱਲ ਦਾ ਸ਼ਾਕ ਲੱਗਾ, ਅਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ।
ਮੈਨੂੰ ਦੱਸੋ ਕੁਲਵੰਤ ਸਿੰਘ ਜੀ, ਤੁਸੀਂ ਦੱਸਿਆ ਕਿ ਤੁਹਾਨੂੰ ਵੀ Leprospirosis ਨਾਲ ਤੁਸੀਂ ਪੀੜਤ ਜੇ। ਇਹ ਕੀ ਜੋ ਗੱਲਾਂ ਹੋ ਰਹੀਆਂ ਵਾ, ਇਹ ਕਿਵੇਂ ਹੁੰਦੀ ਹੈ ਬਿਮਾਰੀ? ਇਹ ਤੁਹਾਨੂੰ ਕਿਵੇਂ ਹੋਈ ਭਲਾ? ਕੀ ਲੱਗਦਾ ਵਾ ਤੁਸੀਂ ਕਿੱਥੋਂ ਬੈਕਟੀਰੀਅਲ ਇਨਫੈਕਸ਼ਨ ਨਾਲ ਪੀੜਤ ਕਿਵੇਂ ਹੋਏ?
ਵੇਖੋ ਜੀ, ਇਹ ਇਨੋਵਾ ਵਿੱਚ ਮੇਰੀ ਕਿਡਨੀ ਬਦਲਾਈ ਨੂੰ 20 ਸਾਲ ਹੋ ਗਏ ਨੇ।
ਹਾਂ ਹਾਂ ਹਾਂ
ਪਾਕਿਸਤਾਨੋਂ ਬਦਲਾਈ ਸੀ, ਉੱਥੇ ਅਹਿਸਨ ਮੁਮਤਾਜ਼ ਹਸਪੀਟਲ ਆ ਲਾਹੌਰ ਵਿੱਚ, ਉੱਥੋਂ ਮੈਂ ਬਦਲਾਈ ਸੀ।
ਹਾਂ
ਤੇ ਉਹਨਾਂ ਨੇ ਉਦੋਂ ਇਹ ਗੱਲ ਕਹੀ ਸੀ, ਜਦੋਂ ਮੈਂ ਪੁੱਛਿਆ ਵੀ ਇਹਦੀ ਮਿਆਦ ਕਿੰਨੀ ਆ, ਕਿਉਂਕਿ ਆਊਟ ਆਫ ਬਲੱਡ ਰਿਲੇਸ਼ਨ ਆ ਇਹ, ਤੇ ਉਹਨਾਂ ਨੇ ਕਿਹਾ ਸੀ ਵੀ 10 ਤੋਂ 15 ਸਾਲ ਬੜੇ ਪਰਹੇਜ਼ ਕਰਕੇ ਜੀਵੇਂਗਾ। ਤੇ ਮੈਂ ਕਿਹਾ ਜੀ ਵੀ ਪਰਹੇਜ਼ ਦਾ ਮੈਂ ਬੜਾ ਇਸ ਗੱਲ ਤੋਂ ਧਨੀ ਆ ਭਈ ਮੈਂ ਜਿਹੜੀ ਗੱਲ ਮੈਨੂੰ ਕਿਸੇ ਕਹਿਤੀ ਉਹ ਲਕੀਰ ਬਣ ਜਾਂਦੀ ਆ।
ਹੂੰ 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 ਹੂੰ
ਮੈਂ ਉਹ ਫਾਲੋ ਕੀਤਾ ਸਾਰਾ ਕੁਝ। ਅੱਜ ਮੈਂ 20ਵੇਂ ਸਾਲ ਵਿੱਚ ਆ ਔਰ ਕਿਡਨੀ ਦੀ ਮੈਨੂੰ ਰਤੀ ਪ੍ਰੋਬਲਮ ਨਹੀਂ ਆਈ ਅੱਜ ਤੱਕ। ਹੋ ਤੇ ਕੱਲ ਨੂੰ ਕੀ ਜਾਏ ਕੋਈ ਪਤਾ ਨਹੀਂ, ਪਰ ਹੋਰ ਨੂੰ
ਸੋ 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 ਕੁਲਵੰਤ ਸਿੰਘ ਜੀ, ਸੋ ਤੁਹਾਡਾ ਮਤਲਬ ਹੈ ਆ ਵੀ ਕਿਡਨੀ ਤੁਸੀਂ ਟ੍ਰਾਂਸਪਲਾਂਟ ਕੀਤੀ ਔਰ ਉਹਦੀ ਇਨਫੈਕਸ਼ਨ ਕਰਕੇ ਤੁਹਾਨੂੰ Leprospirosis ਹੋ ਗਿਆ।
ਬਿਲਕੁਲ, ਐਂਟੀਬਾਇਓਟਿਕ ਬੜੀ ਦਿੱਤੀ ਗਈ। ਪਹਿਲਾਂ ਮੇਰਾ ਜਦੋਂ ਐਕਸੀਡੈਂਟ ਹੋਇਆ, ਆਪਾਂ ਤੇ ਜਾਤੀ ਤੌਰ ਤੇ ਵੀ ਮਿਲੇ ਆ, ਉਦੋਂ ਮੈਨੂੰ ਐਂਟੀਬਾਇਓਟਿਕ ਇੰਨੀ ਦਿੱਤੀ ਗਈ, ਮੇਰੇ ਕੰਨ ਬੋਲੇ ਹੋ ਗਏ ਸਨ, ਮੈਨੂੰ ਡਾਇਬਿਟੀ ਹੋ ਗਈ, ਹਾਰਟ ਮੇਰਾ ਦੂਜੇ ਬੰਨੇ ਚੜਿਆ ਗਿਆ।
ਸੋ ਇਹਦਾ ਮਤਲਬ ਆ ਕੁਲਵੰਤ ਸਿੰਘ ਜੀ,
ਸੋ ਇਹ ਸਾਰੀਆਂ ਮੈਡੀਸਨ ਲੈਣ ਦੇ ਬਾਵਜੂਦ ਮੈਂ ਬੜਾ ਵੱਡਾ ਮਰੀਜ਼ ਆ। ਮੈਂ ਤੇ ਕਈਆਂ ਡਾਕਟਰਾਂ ਨੂੰ ਕਈਆਂ ਬਿਮਾਰੀਆਂ ਬਾਰੇ ਇਹਨਾਂ ਵਿੱਚੋਂ ਲਾਜਵਾਬ ਕਰ ਦਿੰਦਾ ਵਾਂ, ਕਿਉਂਕਿ ਉਹਨਾਂ ਨੂੰ ਮੈਂ ਇਹ ਗੱਲ ਆਖ ਦਿੰਦਾ ਵੀ ਆਹ ਇਸ ਤਰ੍ਹਾਂ ਨਹੀਂ, ਇਹ ਇਸ ਤਰ੍ਹਾਂ ਜੀ।
ਇਹਦਾ ਮਤਲਬ ਆ ਵੀ ਜੇ ਇੱਕ ਅੰਗ ਇਨਫੈਕਟਡ ਹੋਵੇ ਤੇ ਉਹਦੇ ਕਰਕੇ ਦੂਜਾ ਅੰਗ ਵੀ ਇਨਫੈਕਟ ਹੋ ਸਕਦਾ, ਜਿਵੇਂ ਤੁਹਾਡੇ ਕੇਸ 'ਚ ਹੋਇਆ।
ਬਿਲਕੁਲ ਹੋ ਸਕਦਾ ਜੀ, ਬਿਲਕੁਲ। ਇਹੋ ਨੁਕਸ ਮੈਨੂੰ ਪਿਆ ਸੀ, ਮੇਰੇ ਦਿਲ ਦੀ ਧੜਕਣ ਮਨੇਰੇ ਇੰਨੀ ਅਪ ਡਾਊਨ ਹੋ ਗਈ ਕਿ ਐਂਬੂਲੈਂਸ ਸੱਦੀ, ਮੈਨੂੰ ਉਹ ਇਨੋਵਾ ਚ ਲੈ ਕੇ ਇੱਥੋਂ ਸਾਰਾ 1.5 ਮੀਲ ਦੂਰ ਆ।
ਸੋ ਤੁਹਾਨੂੰ ਡਾਇਰੈਕਟਲੀ ਮਾੜੇ ਪਾਣੀ ਪੀਣ ਕਰਕੇ ਜਾਂ ਗੰਦਲੇ ਪਾਣੀ ਪੀਣ ਕਰਕੇ ਨਹੀਂ ਹੋਈ ਬਿਮਾਰੀ ਇਹ?
ਨਹੀਂ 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 ਨਹੀਂ, ਇਹਦਾ ਮਤਲਬ ਹੀ ਕੋਈ ਨਹੀਂ ਗਾ ਇਹਦੇ ਚ ਗੰਧਲੇ ਪਾਣੀ ਦਾ ਤੇ ਮਾੜਾ ਪਾਣੀ ਪੀਣ ਨਾਲ। ਤੁਹਾਨੂੰ ਪਤਾ ਜਿੱਥੇ ਰਹਿ ਰਹੇ ਆ, ਇੱਥੇ ਪਾਣੀ ਜੇ ਮਾੜੇ ਵੀ ਹੋਣਗੇ ਤੇ ਏਡੇ ਨਹੀਂ ਗੇ ਭਾਰਤ ਜਿੰਨੇ, ਸਮਝਦੇ ਹੋ ਨਾ?
ਹੂੰ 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 ਹੂੰ।
ਤੇ ਮੈਂ ਬਿਲਕੁਲ ਠੀਕ ਠਾਕ ਚੱਲ ਰਿਹਾ। ਇਹਦਾ ਮਤਲਬ ਕਿਸੇ ਦੀ ਬਿਮਾਰੀ ਤੇ ਕਿੰਤੂ ਪਰੰਤੂ ਕਰਨਾ, ਇਹ ਮੈਂ ਸਮਝਦਾ ਵਾਂ ਇੱਕ ਨਾ ਸਮਝਦਾਰੀ ਹੋਣਾ ਵਾ।
ਮਿਹਰਬਾਨੀ, ਮਿਹਰਬਾਨੀ, ਮਿਹਰਬਾਨੀ। ਕੁਲਵੰਤ ਸਿੰਘ ਜੀ ਕਹਿ ਰਹੇ ਨੇ ਕਿਸੇ ਦੀ ਬਿਮਾਰੀ ਤੇ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ, ਲੇਕਿਨ ਉਹਨਾਂ ਨੇ ਇੱਕ ਬਹੁਤ ਇੰਪੋਰਟੈਂਟ ਜਾਣਕਾਰੀ ਦਿੱਤੀ ਹੈ ਕਿ ਜੇ ਇੱਕ ਅੰਗ ਇਨਫੈਕਟਡ ਹੋਵੇ ਤੇ ਉਹਦੇ ਤੋਂ ਤੁਹਾਨੂੰ ਇਹ ਬਿਮਾਰੀ ਹੋ ਸਕਦੀ ਹੈ ਔਰ ਉਹਨਾਂ ਨੂੰ ਕਿਡਨੀ ਦੀ ਇਨਫੈਕਸ਼ਨ ਸੀ। ਇੱਕ ਬਹੁਤ ਨਵਾਂ ਐਸਪੈਕਟ ਸਾਹਮਣੇ ਆਇਆ ਵਾ।